ਰਾਦੇ ਵਿੱਚ ਸੱਖਰ ਵਿਸ਼ੇ ਨੇ ਨਵਨ ਪਰਿਵਾਰਾਂ ਨੂੰ ਦਿੱਤੇ ਆ ਅਗਰ ਗਰੀਬ ਪਰਿਵਾਰ ਨੇ ਔਰ ਖਾਊ ਚੀਜ਼ ਚਲੇ ਗਏ ਜਿਹੜੇ ਖਾਊ ਦੇ ਚਲੇ ਗਏ ਕਿਸੇ ਦਾ ਬੱਚਾ ਪੀਜੀ ਕਲਾਸ ਹੈ ਕਿਸੇ ਦਾ ਸਰਪਤੀ ਕਲਾਸ ਹੈ ਮੈਨੂੰ ਬਸ ਉਹ ਜੇ ਮੈਂ ਜੇ ਦੋਸਾਰਾ ਪ੍ਰੋਗਰਾਮ ਪਟਰਾ ਹੁੰਦਾ ਪਰ ਮੈਨੂੰ ਸੋਚਣਾ ਪੈ ਗਿਆ ਬਹੁਤ ਮਾਰੀ ਚੱਲ ਹੋਈ ਹੈ ਅਫਸੋਸ ਹੈ ਪਰਿਵਾਰਾਂ ਨਾਲ ਸਾਰੇ ਪਿੰਡ ਨੂੰ ਅਫਸੋਸ ਹੈ ਕਿ ਕੋ ਪਿੰਡ ਚ 7-7-8-8 ਸਿਵੇ ਬਲਣ ਇਹ ਆਪਾਂ ਆਪਣੇ ਘਰਾਂ ਚ ਦੀਵਾਲੀ ਨਹੀਂ ਮਨਾਈ ਜਾਂਦੀ ਜੇ ਦੀਵਾਲੀ ਤੋਂ ਪਹਿਲਾਂ ਕੋਈ ਗੱਭਰੂ ਪੁੱਤ ਕਿਸੇ ਦਾ ਵੀ ਤੁਰ ਜੇ ਦੁਨੀਆ ਤੋਂ ਦੀਵਾਲੀ ਨਹੀਂ ਮਨਾਉਂਦਾ ਸਾਰਾ ਪਿੰਡ ਤੁਲਿਆ ਜਾ ਕੇ ਨਹੀਂ ਬਣਦੀ ਸੋ ਬਹੁਤ ਮਾੜੀ ਗੱਲ ਹੋਈ ਹੈ ਪਰ ਮੁੱਖ ਮੰਤਰੀਆਂ ਮੈਂ ਤੁਹਾਡਾ ਮੇਰਾ ਫਰਜ਼ ਬਣਦਾ ਇਨਾ ਸਾਰੇ ਪਰਿਵਾਰਾਂ ਨੂੰ ਮੈਂ ਸਭਾੜੂਗਾ ਨਾਲ ਜਿਹੜੇ ਬੰਦਿਆਂ ਨੇ ਕੰਮ ਕੀਤਾ ਆਪੋਰਟ ਖੜੀ ਹੈ ਮੈਂ ਆਰਡਰ ਕਰਤਾ ਦਿੱਤੀ ਤੂੰ ਜਿਹੜੇ ਬੰਦੇ ਦਾਸਤਾ ਫੜ ਲਈ ਦਾਸਤਾ ਕਢ ਲਈ ਹਾਂਜੀ ਦਾਸ ਪੜ੍ਹ ਲਈ ਹਾਂਜੀ ਦਾਸ ਪੜ੍ਹ ਲਈ ਕਤਲ ਦਾ ਪਰਚਾ ਪਾਇਆ ਉਹਨਾਂ ਦੇ ਕਤਲ ਦਾ 300 ਕੋਲ ਆਈਆ ਉਹਨਾਂ ਕੋਲ ਕਿਉਂਕਿ ਇਸੇ ਨੂੰ ਚਿਹਰ ਦੇ ਕੇ ਮਾਰਨਾ ਹੈ ਇਹ ਹੱਤਿਆ ਹੈ ਇਹ ਮੌਤ ਨਹੀਂ ਹੱਤਿਆ ਹੈ ਇਹ ਗੱਲ ਮੈਂ ਹੀ ਬੋਲੀ ਸੀ ਜਦੋਂ ਬਰਦਾਸ਼ਪੁਰ ਕੋਲੇ 150 ਬੰਦਾ ਮਰ ਗਿਆ ਸੀ ਕਰਮਤਾਰਨ ਕੋਲੇ ਕਿ ਜੇ ਪਰਚਾ ਪਾਉਣਾ ਚਾਹੀਦਾ ਹੈ 302 ਦਾ 302 ਦਾ ਪਰਚਾ ਪਾਇਆ ਬਸਾਤੇ ਤੇ ਨਾਲੇ ਅਸੀਂ ਹੋਰ ਦੇਖ ਰਹੇ ਹਾਂ ਉਹ ਕਿ ਥੱਲੇ ਜਿਲ੍ਹੇ ਚ ਵੀ ਕਰਦੇ ਹੋਣੇ ਪਾਕੀ ਜਿਲ੍ਹੇ ਚ ਵੀ ਕਰਦੇ ਹੋਣੇ ਕੰਮ ਇਹ ਇਹ ਕੈਕ ਫੜਿਆ ਜਾਊਗਾ ਪੂਰਾ ਕਿ ਸੰਗਰੂਰ ਚ ਲਿਆ ਫੜੇ ਗਏ ਕੀ ਪਤਾ ਫਰੀਦਕੋਟ ਵੀ ਕਰਦੇ ਹੋਣੇ ਕੀ ਪਤਾ ਮੋਗੇ ਵੀ ਕਰਦੇ ਹੋਣੇ ਕੀ ਪਤਾ ਕਰਨ ਤੰਨ ਕੱਢੀ ਵੀ ਇਹਨਾਂ ਦਾ ਗਰੁੱਪ ਹੋਵੇ ਸਾਰੇ ਬੰਦੇ ਫੜਾਂਗੇ 302 ਦਾ ਪਰਚਾ ਹੋਊਗਾ 302 ਬਾਤਿਓ ਹੋ ਗਿਆ ਜਿਹਨਾਂ ਨੇ ਇਹਨਾਂ ਘਰਾਂ ਦੇ 70 ਵਿਚਾਇਏ ਨਹੀਂ ਮੈਂ ਤੁਹਾਡੇ ਨਾਲ ਹਰ ਵਕਤ ਤੁਹਾਡੇ ਨਾਲ ਮੈਂ ਦਿੱਲੀ ਸੀ ਮੈਂ ਦਿੱਲੀ ਤੋਂ ਸਿੱਧਾ ਅੱਜ ਸਵੇਰੇ 5:00 ਵਜੇ ਚੱਲਿਆ ਸਿੱਧਾ ਤੁਹਾਡੇ ਪਿੰਡ ਆਇਆ ਖਨੌਰੀ ਵਿੱਚ ਵੀ ਪਾਪੜਾ ਨਰਵਾਣਾ ਜੀ ਵਿੱਚ ਤੁਹਾਡਾ ਮੇਰਾ ਫਰਜ਼ ਬਣਦਾ ਹੈ ਉਹ ਮਾਮਾ ਬੈਠੀਆਂ ਨੇ ਮਾਮਾ ਭੈਣਾਂ ਨੂੰ ਪਤਾ ਹੁੰਦਾ ਨਾ ਚੁੱਲਾ ਕਿਵੇਂ ਚੱਲਦਾ ਹੈ ਮੇਰਾ ਫਰਜ਼ ਹੈ ਮੈਂ ਕਿਸੇ ਘਰ ਦਾ ਚੁੱਲਾ ਨਹੀਂ ਬੁਝਣ ਜੀਉਂਗਾ ਜਿੰਨਾ ਚਿਰ ਤੁਸੀਂ ਮੈਨੂੰ ਮੁੱਖ ਮੰਤਰੀ ਰੱਖੋਗੇ ਹਾਂ ਜੇ ਮੇਰੇ ਕੰਮ ਨਾ ਚੰਗੇ ਲੱਗੇ ਮੈਨੂੰ ਲਾ ਦਿਓ ਵੇਚ ਕੇ ਦੀ ਗੱਲ ਹੈ ਮੈਂ ਕਿਹੜਾ ਕੋਈ ਕੁੰਬ ਵਾਲਾ ਮੇਲਾ 12 ਸਾਲ ਰਹਿਣਾ ਲਾ ਦਿਓ ਜੇ ਨਾ ਚੰਗਾ ਲੱਗਿਆ ਪਰ ਬਿਜਲੀ ਦੇ ਬਿੱਲ ਤੋਂ ਲੈ ਕੇ ਜੋ ਮੈਂ ਅੱਜ ਕੋਈ ਰਾਜਨੀਤਿਕ ਗੱਲ ਨਹੀਂ ਕਰਨੀ ਮੈਂ ਚਾਹਣਾ ਯਾਰ ਮੇਰੇ ਪੰਜਾਬ ਦੇ ਲੋਕ ਘੁਕ ਬਸਣ ਉਹਨਾਂ ਦਾ ਜੀਵਨ ਸਤਰ ਉੱਚਾ ਚੱਕਿਆ ਜਾਵੇ ਆਰਾਮ ਕਰਾਂ ਦੇ ਬੱਚੇ-ਬੱਚਿਆਂ ਨੂੰ ਨੌਕਰੀਆਂ ਮਿਲਣ ਪੜ੍ਹ ਕੇ ਜੋ ਨੰਬਰ ਲੈਂਦੇ ਨੇ ਉਹਦੇ ਹਿਸਾਬ ਨਾਲ ਨੌਕਰੀਆਂ ਮਿਲਣ ਕੋਈ ਸਪਾਰਸ਼ ਨਾ ਚੰਦੇ ਕੋਈ ਕਿਸੇ ਦਾ ਪੈਸਾ ਨਹੀਂ ਲੈ 700 ਨੰਬਰ ਦਾ ਪੇਪਰ ਸੀ 680 ਨੰਬਰ ਆ ਗਏ ਇਸ ਕਰਕੇ ਨੌਕਰੀ ਨਹੀਂ ਮਿਲੀ ਕਿਉਂਕਿ ਪਿਓ ਕੋਲੇ ਪੈਸੇ ਨਹੀਂ ਸੀ ਜਾਪੇਓ ਐਮ ਐਲ ਏ ਨੂੰ ਨਹੀਂ ਜਾਣਦਾ ਸੀ ਇਹ ਕੰਮ ਨਹੀਂ ਹੁੰਦਾ ਥੋੜੇ ਪਿੰਡ ਵੀ ਨੌਕਰੀਆਂ ਮਿਲੀਆਂ ਹੋਣਗੀਆਂ ਇੱਕ ਦੋ ਹੈ ਉਹ ਕੋਈ ਪੈਸਾ ਲੱਗਿਆ ਇਸ ਵਾਰਸ ਲੱਗਿਆ ਸੋ ਥੋੜੇ ਕਰਕੇ ਖੜੇ ਆ ਮੈਂ ਕਿਹਾ ਸੀ ਕਿ ਬਾਹਰੇ ਮੁਲਕਾਂ ਤੋਂ ਵਾਪਸ ਆਉਣ ਲੱਗਣਗੇ ਮੁੰਡੇ ਕੈਨੇਡਾ ਅਮਰੀਕਾ ਛੱਡ ਕੇ ਵਾਪਸ ਆਉਣ ਲੱਗ ਗਏ ਮੈਨੂੰ ਉਹ ਜਵਾ ਚਾਰ ਪੰਜ ਫੋਨ ਆਉਂਦੇ ਨੇ ਬਾਈ ਵਾਪਸ ਆ ਰਹੇ ਆ ਮੈਂ ਕਿਹਾ ਆ ਜਾਓ ਗੁਰਨਾਨਕ ਦੇਵ ਜੀ ਧਰਤੀ ਹੈ ਸ਼ਹੀਦ ਭਗਤ ਸਿੰਘ ਦੀ ਧਰਤੀ ਹੈ ਆਜੋ ਆਪਾ ਪਾਪੜੀ ਧਰਤੀ ਨੂੰ ਠੀਕ ਕਰ ਲੈਨੇ ਆ ਯਾਰ ਕਿਉਂ ਜਾਣਿਓ ਭੱਜ ਕੇ ਰੂਸ ਕਿ ਰੂਸ ਕੇ ਗਏ ਨੇ ਅਸਲ 'ਚ ਉਹ ਮੁਖਤਰ ਉਹ ਬੱਚਾ ਨਹੀਂ ਉਸਕੇ ਤੁਰ ਜਾਂਦਾ ਪੂਆ ਦੇ ਪਿੰਡ ਫਿਰ 4 ਦਿਨਾਂ ਬਾਅਦ ਗੁੱਸਾ ਘਹਿੜਾ ਹੋ ਜਾਂਦਾ ਪੂਆ ਛੱਡ ਜਾਂਦੀ ਹੈ ਬਰਾਤੀ ਰੂਸ ਕੇ ਗਏ ਹੋਏ ਨਹੀਂ ਉਹ ਸਿਸਟਮ 'ਤੋਂ ਰੂਸ ਕੇ ਗਏ ਹੋਏ ਨੇ ਮਨਾਵਾਂਗੇ ਕੋਈ ਗੱਲ ਨਹੀਂ ਆਪਣੀ ਮਨਾ ਲਾਂਗੇ ਪੈਰ ਫੜ ਲਾਂਗੇ ਆਜੋ ਘਰੇ ਆਜੋ ਆਪਾਂ ਕਰ ਠੀਕ ਕਰ ਹੋਰ ਕੁ ਪੈਸੇ ਕੂਝੇ ਕਮਾਉਣੇ ਆਏ ਐ ਇਸੇ ਤੇ ਪੈਸੇ ਕਮਾਉਣੇ ਆਏ ਮੈਂ ਤੁਹਾਡੇ ਪਿੰਡ ਇੱਕ ਸ਼ੋਅ ਦਾ ਮੈਂ ਵੀ 5 ਲੱਖ ਲੈਂਦਾ ਫਿਰ ਗੱਲ ਗੱਲ ਪੂਰੀ ਤੁਹਾਡੇ ਪਿੰਡ ਮੈਂ ਇੱਕ ਸ਼ੋਅ ਕਰਨ ਦਾ 5 ਲੱਖ ਲੈਂਦਾ ਮੈਂ ਵੀ ਹੁਣ ਮੈਂ ਹੁਣ ਮੈਂ ਹਰੇਕ ਪਰਿਵਾਰ ਨੂੰ 5 ਲੱਖ ਦੇ ਕੇ ਜਾ ਰਿਹਾ ਹਾਂ ਤੇ ਮੈਨੂੰ ਵੀ ਲੋੜ ਸੀ ਨੀ ਪੰਗਾ ਲੈਣ ਦੇ ਨਾਲ ਐਸੇ ਸਾਰੀਆਂ ਪਾਰਟੀਆਂ ਦੇ ਬੰਦੇ ਖੜੇ ਹੋਣਗੇ ਤੁਹਾਡਾ ਆਪਣਾ ਡੈਮੋਕਰੈਟਿਕ ਰਾਈਟ ਹੈ ਲੋਕਤੰਤਰੀਕ ਹੱਕ ਹੈ ਜਿਹੜੀ ਮਰਜ਼ੀ ਪਾਰਟੀ ਨਾਲ ਖੜੋ ਪਰ ਇੱਕ ਮੈਂ ਬੇਨਤੀ ਕਰਦਾ ਭਾਵੇਂ ਜੀ ਨੂੰ ਮਰਜ਼ੀ ਪਾਓ ਪਰ ਆਪਣੀ ਮਰਜ਼ੀ ਨਾਲ ਪਾਓ ਕਿਸੇ ਮਾਮੇ ਫੁੱਫੜ ਦੇ ਕਹਿਣ ਤੇ ਨਾ ਪਾਓ ਇਹ ਤਾਂ ਪੈਸੇ ਲੈ ਕੇ ਜਾਂ दारूਾਂ ਲੈ ਕੇ ਇਹ ਉਹ ਨਹੀਂ ਪਾਓ ਇਹ ਹੁਣ ਫੇਰ ਆਉਣਗੇ ਹੁਣ ਪੰਡਾ ਸਾਡੇ ਕੋਲ ਤਾਂ ਹੈਗੇ ਤੇ ਅਸੀਂ ਤਾਂ ਤੁਹਾਡੇ ਨਾਲ ਖੜਾਂਗੇ ਆਪ ਔਰ ਆ ਜਿਹੜਾ ਬੋਰਡ ਹੈ ਮੈਨੂੰ ਲੱਗਦਾ ਵੀ 1.5 200 ਸਾਲ ਦਾ ਪੁਰਾਣਾ ਹੋਊਗਾ ਸੋਕ ਸਾਲ ਹੋ ਗਿਆ ਕਿੰਨੇ ਤੂਫਾਨ ਤੇ ਕਿੰਨੀਆਂ ਹਨੇਰੀਆਂ ਚੱਲੀਆਂ ਹੋਣਗੀਆਂ ਫਿਰ ਵੀ ਕਿਉਂ ਖੜਾ ਜੜਾ ਨਾਲ ਜੁੜਿਆ ਹੋਇਆ ਕਮਲੇ ਵਾਲੇ ਬੂਟੇ ਜਿਹੜੇ ਨਾ ਛੋਟੀ ਜਿਹੀ ਹਨੇਰੀ ਦੇਖ ਪੈਣੀ ਇਹਨੀਆਂ ਜੜਾ ਨੇ ਮਾਂ ਪਿੰਡਾਂ ਨਾਲ ਜੁੜਿਆ ਹੋਇਆ ਆ ਸਤੌਜ ਮੇਰਾ ਗੁਜਰਾ ਚ ਸਾਡੀਆਂ 10-11 ਇਸਤਰੀਆਂ ਸਤੌਜ ਨੇ ਇੱਥੋਂ ਕੁੜੀਆਂ ਵਿਆਈਆਂ ਨੇ ਸਾਡੇ ਪਿੰਡੂ ਕੁੜੀਆਂ ਇੱਥੇ ਵਿਆਈਆਂ ਨੇ ਹਨਾ ਪੱਤੜਾ ਲੈ ਕੇ ਜਾਂਦੇ ਹੁੰਦੇ ਸੀ ਪਹਿਲਾਂ ਪਪਾ ਨਾਲ ਆਪਣੇ ਪਿੰਡ ਆਇਆ ਹਾਂ ਇੱਥੇ ਮੇਰੇ ਚਾਚੇ ਤਾਏ ਹੋ ਤੁਸੀਂ ਮੇਰੇ ਛੋਟੇ-ਵੱਡੇ ਭਾਈ ਹੋ ਇਹਨਾਂ ਨੇ ਕੀ ਕੀਤਾ ਸੀ ਅੱਛਾ ਪਹਿਲਾਂ ਐ ਕੋਈ ਮੁੱਖ ਮੰਤਰੀ ਦੇਖਿਆ ਪਹਿਲਾਂ ਆਉਂਦੇ ਹੀ ਨਹੀਂ ਸੀ ਮਹਿਲਾਂ ਦੇ ਕੁੰਡੇ ਅੰਦਰੋਂ ਬੰਦ ਕਰ ਲਏ ਲੋਕਾਂ ਨੇ ਬਾਹਰੋਂ ਨਾ ਦਿੱਤੇ ਛੋਟੇ ਨਾਲ ਛੋਟੇ ਵਰਗੇ ਐਂ ਹੀ ਰਹਿਾਂਗੇ ਪਰਿਵਾਰਾਂ 'ਚ ਦੁੱਖ ਆ ਗਿਆ ਚਲੋ ਪਰਮਾਤਮਾ ਦਾ ਪਾਣਾ ਆਪਾਂ ਬਦਲ ਨਹੀਂ ਸਕਦੇ ਜੋ ਮਿੱਠਾ ਝਾਣਨਾ ਪੈਂਦਾ ਪਾਣੀ ਨੂੰ ਪਰ ਕੋ ਪਰਿਵਾਰਾਂ ਦਾ ਮੈਂ ਆਪ ਮੁਖੀਆ ਹੋਣ ਦੇ ਨਾਤੇ ਲਾਣੇਦਾਰ ਹੋਣ ਦੇ ਨਾਤੇ ਪੰਜਾਬ ਦਾ ਮੈਂ ਪਰਿਵਾਰਾਂ ਨੂੰ ਸੰਭਾਲੂਗਾ ਤੇ ਬੇਨਤੀ ਤੁਹਾਨੂੰ ਵੀ ਕਰੂੰਗਾ ਕਿਰਪਾ ਕਰਕੇ ਜੇ ਥੋੜਾ ਜਿਹਾ ਪਹਿਲਾਂ ਦੱਸ ਦਿਆ ਕਰੋ ਕਿ ਸਾਡੇ ਪਿੰਡ ਆ ਕਮਸਲੀਏ ਜਿਵੇਂ ਮੁੰਡਿਆ ਨੇ ਮੈਨੂੰ ਦੱਸਿਆ ਕਿ ਇੱਥੇ ਚਿੱਟਾ ਹੁੰਦਾ